ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਬਹੁਤ ਵਧੀਆ ਠੀਕ ਠਾਕ ਹੋਣਗੇ। ਤੇ ਆਪਾਂ ਆਏ ਸੀ ਪੱਠੇ ਲੈਣ। ਦੇਖੋ ਰੋਜ ਮੂਹਰੇ ਇੱਕ ਗਾਂ ਤੁਰ ਗਿਆ ਤੇ ਮਗਰ ਬੱਚਾ ਏ। ਮੈਂ ਤਾਂ ਬਹੁਤ ਟਾਈਮ ਦਾ ਤੋਰੇ ਨਹੀਂ ਸੀ, ਮੈਂ ਕਿਹਾ ਖੜ੍ਹੇ ਰਹਿਣ ਦੇ ਵਿਚਾਰੇ, ਪਰ ਜੱਕ ਕੇ ਤੁਰ ਗਏ ਲੱਗਦਾ। ਪਹਿਲਾਂ ਮੈਂ ਉੱਧਰ ਗੇੜਾ ਮਾਰਦਾ ਸੀ, ਉੱਧਰੋਂ ਮੁੜਿਆ ਆ, ਫਿਰ ਮੈਂ ਕਿਹਾ ਹੁਣ ਚੱਲ ਇੱਧਰ ਦੀ ਗੇੜਾ ਮਾਰ ਲੈਂਦੇ ਹਾਂ। ਐਂ ਨਾਲ ਦੇਖੋ ਹੁਣ ਝਾਕਦੇ ਮੇਰੇ ਵੱਲ। ਉਹ ਮਗਰਲਾ ਬੱਚਾ ਏ ਤੇ ਮੂਹਰਲੇ ਦੋ ਰੋਜ ਆ, ਵੱਡੇ ਆ। ਕਾਫੀ ਟਾਈਮ ਦੇ ਖੜ੍ਹੇ ਸੀ ਇੱਥੇ ਹੀ। ਚਲੋ ਆਪਾਂ ਕਹਿਣਾ ਤਾਂ ਕੀ ਆ ਵਿਚਾਰਿਆਂ ਨੂੰ, ਨਾ ਭਜਾਉਣਾ, ਸੋਹਣੇ ਲੱਗਦੇ ਆ ਹਨਾ। ਕੋਈ ਨੁਕਸਾਨ ਵੀ ਨਹੀਂ ਕਰਦੇ ਇਹ, ਜਿਵੇਂ ਆਪਾਂ ਕਹਿ ਦਈਏ ਹਨਾ, ਕੋਈ ਨੁਕਸਾਨ ਵੀ ਨਹੀਂ ਕਰਦੇ, ਇੰਨਾ ਵੀ ਸੋਹਣੇ ਲੱਗਦੇ ਆ। ਸਬਜ਼ੀ ਸੁਬਜ਼ੀ ਨੂੰ ਤਾਂ ਪੈਂਦੇ ਆ, ਭਿੰਡੀ ਭੁੰਡੀ ਨੂੰ, ਅਮਰੂਦ ਮਰਾਦ ਨੂੰ, ਤੇ ਊਂ ਫਸਲ ਦਾ ਨਹੀਂ ਕੋਈ ਐਡਾ ਨੁਕਸਾਨ ਇਹਨਾਂ ਦਾ। ਉਹ ਇੱਧਰ ਨੂੰ ਹੋ ਗਿਆ ਸਿੱਧਾ ਇੱਕ, ਜਿੱਧਰ ਨੂੰ ਉਹ ਜਾਂਦਾ ਉਹ ਦੋਨੇ ਮਗਰ ਜਾਂਦੇ ਆ ਉਹਦੇ। ਮੱਕੀ 'ਚ ਵੜਨਗੇ ਲੱਗਦਾ। ਮੱਕੀ 'ਚ ਵੜਨਗੇ, ਮੱਕੀ 'ਚ। ਉਹ ਜਿਹੜਾ ਬੱਚਾ ਉਹ ਸਾਰਿਆਂ ਨਾਲੋਂ ਮਗਰ ਰਹਿੰਦਾ ਇਹਨਾਂ ਨਾਲੋਂ। ਮੈਂ ਜਿਵੇਂ ਹੁਣ ਇਹ ਬੱਚਾ ਪਲ ਗਿਆ, ਹੁਣ ਨਹੀਂ ਇਹਨੂੰ ਕੋਈ ਦਿੱਕਤ। ਦੇਖ ਲਓ ਵੀ ਆਪਾਂ ਕਹਿ ਦਿੰਦੇ ਹਾਂ ਹਨਾ, ਮੱਕੀ ਹੈਗੀ ਆ ਤਾਂ ਵਿਚਾਰਿਆਂ ਨੂੰ ਓਹਲਾ। ਜਾਣੀ ਜਿਵੇਂ ਸੂਰ ਦੁੱਖ ਦਿੰਦੇ ਆ, ਉਵੇਂ ਤਾਂ ਜਮਾਂ ਹੀ ਨਹੀਂ। ਉਹ ਵੜ ਗਏ ਮੱਕੀ 'ਚ। ਇਹ ਕੋਈ ਜਾਣੀ ਆ ਕੋਈ ਬਾਹਲਾ ਨੁਕਸਾਨ ਨਹੀਂ ਕਰਦੇ ਜਿਵੇਂ ਸੂਰ ਨੁਕਸਾਨ ਕਰਦੇ ਆ। ਨਾ ਕੋਈ ਡਰ ਆ ਵੀ ਇਹ ਢੁੱਡ ਲੈ ਕੇ ਪੈ ਜਾਣਗੇ। ਦੂਰੋਂ ਦੇਖ ਕੇ ਬੰਦੇ ਨੂੰ ਇਹਨਾਂ ਨੇ ਦੂਰ ਪਿੱਛੇ ਹਟ ਜਾਣਾ। ਉਹ ਵੜ ਗਿਆ, ਆਹ ਵੀ ਵੜਨਗੇ ਮਗਰ ਹੁਣ। ਦੇਖਿਓ ਇਹ। ਚਲੋ, ਵੜ ਗਏ।